ਇਹ ਸ਼ਰਾਰਤਾਂ ਘਰੇ ਵੀ ਚਲਦੀਆਂ ਰਹਿੰਦੀਆਂ। ਇਹ ਘਰੇ ਮਤਲਬ ਮੈਨੂੰ ਇਹ ਤੋਂ ਵੇਖ ਕੇ ਤੇ ਯਾਦ ਆਇਆ ਨਾ ਵੀ ਘਰੇ ਵੀ ਚਲਦੀਆਂ ਹੋਣਗੀਆਂ। ਨਹੀਂ ਘਰੋਂ ਵੀ ਵੇਖੋ। ਹਮ ਕਾਮੇਡੀ ਘਰੋਂ ਹੀ ਨਿਕਲਦੀ। ਹਾਂਜੀ ਇਹ ਤਾਂ ਗੱਲ ਹੈ। ਤੁਸੀਂ ਨਾ ਕੋਈ ਵੀ ਚੀਜ਼ ਨਾ ਹਮ ਉਹਦੀ ਪ੍ਰੈਕਟਿਸ ਹੁੰਦੀ ਹੈ। ਰਿਆਜ਼ ਮੈਂ ਸਕ੍ਰਿਪਟ ਲਿਖਣਾ ਨਾ ਫਿਰ ਲੋ ਮੈਂ ਆਪਣੇ ਪਰਵਾਜ਼ ਤੇ ਸੁਣਾਉਣਾ। ਅੱਛਾ। ਉੱਥੇ ਪਾਸ ਹੁੰਦੀ ਹੈ ਫਿਰ ਮੈਂ ਸਟੇਜ ਤੇ ਕਰਨਾ। ਸਟੇਜ ਤੇ ਜਿਹੜਾ ਹੌਲਾ ਪੰਚ ਹੋਵੇ ਪੰਜਾਬੀਆਂ ਦਾਗਾ ਹਾ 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 ਕੁੱਲਾ ਹਾਸਾ ਜਿੱਤ ਥੋੜਾ ਵੇਖਿਆ ਥੋੜਾ ਘੱਟ ਹਸੇ ਨੇ ਉੱਤੇ ਫਿਰ ਮੈਂ ਉਹ ਚੀਜ਼ ਬਦਲ ਦਿੰਦਾ ਔਰ ਘਰ ਦਾ ਮਾਹੌਲ ਕਹਿੰਦੇ ਜਿਹੋ ਜਿਹਾ ਹੋਵੇ ਨਾ ਜੈਸੀ ਸੰਗਤ ਵੈਸੀ ਰੰਗ ਸੰਗਤ ਔਰ ਚਾਰ ਬੇਟੇ ਮੇਰੇ ਅੱਛਾ ਵਾ ਵਾ ਜੇ ਦੋ ਬੇਟੇ ਇਸੇ ਲਾਈਨ ਚ ਨੇ ਵਾ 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 ਕੀ ਬਾਤ ਹੈ ਆਗਿਆਕਾਰੀ ਨੇ ਮਤਲਬ ਕੀ ਆਗਿਆਕਾਰੀ ਨਹੀਂ ਫਿਲਮ ਲਾਈਨ ਚ ਨੇ ਇਕ ਕੋ ਤਾਂ ਹੀ ਤਾਂ ਫਿਲਮ ਲਾਈਨ ਤੇ ਉਹਦੀ ਮੰਨੀ ਨਹੀਂ ਮੇਰੀ ਨਹੀਂ ਮੰਨਦੀ ਹਾਂ ਮੈਂ ਉਹਨਾਂ ਨੂੰ ਰੋਕੇ ਪੜਾ ਦਿੱਤਾ ਅੱਛਾ ਜੀ ਮੈਂ ਤੁਸੀਂ ਜੋ ਕਰ ਰਹੇ ਹੋ ਕਰੋ ਓਕੇ ਫਿਰ ਉਹ ਵੱਡਾ ਬੇਟਾ ਸੁਦੇਸ਼ ਵਿੰਕਲ ਮੈਂ ਜਾਣਨਾ ਚਾਹੁੰਦਾ ਕਾਫੀ ਫਿਲਮਾਂ ਫਿਲਮਾਂ ਵਿੱਚ ਉਹਦੀ ਅਕੈਡਮੀ ਐਥੇ ਅਲਫਾਜ਼ ਅਕੈਡਮੀ ਜੇ ਕਿਸੇ ਨੇ ਆਪਣੇ ਬੱਚੇ ਨੂੰ ਕੁਝ ਸਿਖਾਉਣਾ ਹੋਵੇ ਅਲਫਾਜ਼ ਅਕੈਡਮੀ ਸੁਦੇਸ਼ ਵਿੰਕਲ ਬਹੁਤ ਵਧੀਆ ਉਸਤਾਦ ਨੇ ਤੇ ਅੱਜ ਕੱਲ ਦੇ ਬੱਚਿਆਂ ਲਈ ਬਹੁਤ ਸੋਹਣੀ ਤਰਬੀਅਤ ਉੱਥੇ ਮਿਲਦੀ ਫਿਲਮ ਲਾਈਨ ਚ ਥੀਏਟਰ ਲਾਈਨ ਚ